ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਲੰਬ ਚੱਕਰੀ ਬੇਲਣ ਦੀ ਸਤ੍ਹਾ ਦਾ ਖੇਤਰਫਲ। ਸੋ ਅੱਜ ਦਾ ਟੌਪਿਕ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲਾ ਹੈ, ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜਿਹੜਾ ਬੱਚਾ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਿਹਾ ਹੈ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈਆਂ ਨੇ, ਜਾ ਕੇ ਜਰੂਰ ਚੈੱਕ ਕਰੋ, ਕਿਉਂਕਿ ਆਪਾਂ ਕੀ ਹੈਗਾ ਇਸ ਚੈਨਲ ਤੇ ਤੁਹਾਨੂੰ ਪੂਰਾ ਬੇਸ ਤੋਂ ਕੀ ਹੈ ਮੈਥ ਕਵਰ ਕਰਵਾ ਰਹੇ ਹਾਂ। ਸੋ ਕਲਾਸਿਸ ਵੀ ਬਹੁਤ ਇੰਪੋਰਟੈਂਟ ਨੇ ਜੀ। ਸੋ ਜਿਹੜੇ ਬੱਚੇ ਨੇ ਹਾਲੇ ਤੱਕ ਉਹ ਕਲਾਸਿਸ ਨਹੀਂ ਦੇਖੀਆਂ, ਉਹ ਵੀ ਜਰੂਰ ਦੇਖੋ। ਸੋ ਅੱਜ ਦਾ ਆਪਣਾ ਟੌਪਿਕ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਸ ਲਈ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਬਣੇ ਰਹਿਣਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ ਜੀ। ਆਪਾਂ ਥਿਊਰੀ ਨਾਲ ਇਸ ਟੌਪਿਕ ਨੂੰ ਵੀ ਕਵਰ ਕਰਾਂਗੇ। ਫਸਟ ਆਫ ਆਲ ਦੇਖੋ ਜੀ, ਕਹਿੰਦਾ ਜੇਕਰ ਅਸੀਂ ਕਾਗਜ਼ ਦੀਆਂ ਅਨੇਕਾਂ ਚੱਕਰਾਕਾਰ ਸ਼ੀਟਾਂ ਲਈਏ ਅਤੇ ਉਹਨਾਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਖੜ੍ਹੇ ਦਾ ਢੇਰੀ ਲਗਾਈਏ, ਜਿਵੇਂ ਪਹਿਲਾਂ ਆਇਤਾਕਾਰ ਕਾਗਜ਼ਾਂ ਦੀ ਬਣਾਈ ਸੀ, ਤਾਂ ਸਾਨੂੰ ਕੀ ਪ੍ਰਾਪਤ ਹੋਵੇਗਾ? ਠੀਕ ਹੈ ਜੀ, ਕਹਿਣ ਦਾ ਤਾਂ ਦੇਖੋ ਸ਼ੇਪ ਹੈ ਜੀ, ਜਿਹੜਾ ਆਪਾਂ ਹੁਣ ਪੜ੍ਹਿਆ ਉਹਨੂੰ ਕੀ ਆਪਾਂ ਡਾਇਗਰਾਮ ਰੂਪ 'ਚ ਐਵੇਂ ਦੱਸ ਸਕਦੇ ਹਾਂ। ਦੇਖੋ, ਆਪਣੇ ਕੋਲ ਆਹ ਡਾਇਗਰਾਮ ਹੈ ਜੀ। ਦੇਖੋ, ਆਪਾਂ ਕੀ ਹੈ ਕਾਗਜ਼ ਦੇ ਇੱਕ ਮਤਲਬ ਗੋਲਾਕਾਰ ਜਿਹੜਾ ਟੁਕੜੇ ਲਏ, ਠੀਕ ਹੈ ਜੀ। ਇਸ ਲੋਟ ਆਪਾਂ ਨੇ ਇੱਕ ਤੋਂ ਉੱਪਰ ਇੱਕ ਰੱਖਿਆ, ਇੱਕ ਤੋਂ ਉੱਪਰ ਕੀ ਇੱਕ ਰੱਖਿਆ ਜੀ, ਐਵੇਂ ਇਸ ਲੋਟ ਆਪਣਾ ਕੀ ਸ਼ੇਪ ਆ, ਸ਼ੇਪ ਬਣ ਗਈ ਜੀ। ਕਹਿਣ ਦਾ ਮੀਨਿੰਗ ਆਹ ਸ਼ੇਪ ਬਣ ਗਈ। ਜੇਕਰ ਇਸ ਨੂੰ ਢੇਰੀ ਸਿੱਧੇ ਖੜ੍ਹੇ ਦਾ ਰੱਖਦੇ ਹਾਂ ਤਾਂ ਸਾਨੂੰ ਜੋ ਪ੍ਰਾਪਤ ਹੋਵੇਗਾ ਉਹ ਇੱਕ ਲੰਬ ਚੱਕਰੀ ਬੇਲਣ ਕਹਾਉਂਦਾ ਹੈ। ਕਹਿਣ ਦਾ ਮੀਨਿੰਗ ਹੈ ਜਦੋਂ ਆਪਾਂ ਪੂਰੇ ਸਿੱਧੇ ਦਾ ਤੇ ਆਪਾਂ ਇਹਨੂੰ ਖੜਾ ਰੱਖਦੇ ਹਾਂ, ਇਹ ਸ਼ੇਪ ਪ੍ਰਾਪਤ ਹੋਈ ਹੈ ਨਾ, ਤਾਂ ਇਹਨੂੰ ਆਪਾਂ ਕੀ ਹੈ ਜਿਹੜਾ Right Circular Cylinder ਕਹਿੰਦੇ ਹਾਂ ਜੀ। ਜਦੋਂ ਕਹਿੰਦਾ ਸ਼ੇਪ ਇਹਨਾਂ ਦੀ ਇੱਕ ਤਾਂ ਥੱਲੋਂ ਤਾਂ ਜਿਹੜੀ ਚੱਕਰਾਕਾਰ ਹੋਵੇ ਤੇ ਇਹਨਾਂ ਦੀ ਜਿਹੜਾ ਆਹ ਸ਼ੇਪ ਹੈ ਜੀ, ਆਹ ਕੀ ਹੈ ਲੰਬ ਹੋਵੇ। ਕਹਿਣ ਦਾ ਮਤਲਬ ਇਹ 90 ਡਿਗਰੀ ਦੇ ਕੋਣ ਤੇ ਸਿੱਧੀਆਂ ਹੋਣ, ਤਾਂ ਇਹ ਆਪਣੇ ਲਈ ਕੀ ਬਣ ਜਾਂਦਾ, ਤਾਂ ਆਪਣੇ ਲਈ ਇਹ Cylinder ਜਾਂ ਚੱਕਰੀਕਾਰੀ ਬੇਲਣ ਬਣ ਜਾਂਦੇ। ਕਹਿੰਦਾ ਇਸ ਦਾ ਕਾਰਨ ਇਹ ਹੈ ਕਿ ਇਸ ਦਾ ਆਧਾਰ ਚੱਕਰਾਕਾਰ ਹੈ ਤੇ ਢੇਰੀ ਨੂੰ ਆਧਾਰ ਤੋਂ ਲੰਬ ਰੂਪ ਵਿੱਚ ਰੱਖਿਆ ਗਿਆ ਹੈ। ਹੁਣ ਮੈਂ ਤੁਹਾਨੂੰ ਦੱਸਿਆ ਵੀ ਕਿਉਂ ਬਣੇ ਇਹ, ਇਹਨੂੰ ਆਪਾਂ Right Circular Cylinder ਕਿਉਂ ਕਹਿੰਦੇ ਆ, ਕਿਉਂਕਿ ਜਿਹੜਾ ਇਹਦਾ ਆਧਾਰ ਹੈ ਉਹ ਤਾਂ ਕੀ ਹੈ, ਉਹ ਤਾਂ ਹੈਗਾ ਚੱਕਰਾਕਾਰ, ਤੇ ਜਿਹੜੀ ਢੇਰੀ ਹੈ ਲੰਬ ਰੂਪ ਵਿੱਚ ਕੀ ਹੈ ਉੱਪਰ ਰੱਖੀ ਸਿੱਧੇ ਲੋਟ ਖੜੀ ਹੈ। ਕਹਿੰਦਾ ਇਸ ਪ੍ਰਕਾਰ ਬੇਲਣ ਲੰਬ ਚੱਕਰੀ ਬੇਲਣ ਨਹੀਂ ਹੁੰਦਾ। ਜਿਹੜੇ ਕਈ ਹੁੰਦੇ ਨੇ ਜੀ, ਇਹ ਲੈਣ ਕੀ ਹੈ ਵੀ ਦੇਖੋ ਨੀਚੇ ਸ਼ੇਪ ਸ਼ੂਪ ਦਿਖਾਈਆਂ ਗਈਆਂ ਨੇ, ਇਹਨਾਂ ਨੂੰ ਆਪਾਂ ਲੰਬ ਚੱਕਰੀ ਸ਼ੰਕੂ ਨਹੀਂ, ਸੌਰੀ ਜੀ, ਲੰਬ ਚੱਕਰੀ ਬੇਲਣ ਨਹੀਂ ਕਹਿ ਸਕਦੇ। ਜਿਵੇਂ ਦੇਖੋ ਜੀ, ਕਹਿੰਦਾ ਚਿੱਤਰ 13.7 ਏ ਵਿੱਚ ਜਦੋਂ ਤੁਸੀਂ ਇੱਕ ਵੇਲਣ ਨੂੰ ਵੇਖ ਰਹੇ ਹੋ ਜਿਹੜਾ ਨਿਸ਼ਚਿਤ ਰੂਪ ਵਿੱਚ ਕੀ ਹੈ, ਚੱਕਰਾਕਾਰ ਹੈ, ਪਰੰਤੂ ਆਧਾਰ ਤੋਂ ਸਮਕੋਣ ਤੇ ਨਹੀਂ ਹੈ, ਇਸ ਨੂੰ ਅਸੀਂ ਲੰਬ ਚੱਕਰੀ ਬੇਲਣ ਨਹੀਂ ਕਹਿ ਸਕਦੇ। ਕਹਿਣ ਦਾ ਮੀਨਿੰਗ ਕੀ ਹੈ? ਦੇਖੋ ਜੀ, ਆਧਾਰ ਤੋਂ ਇਹ ਕੀ ਹੈ, ਗੋਲਾਕਾਰ ਹੈ, ਸ਼ੇਪ ਵੀ ਇਹਦੀ ਇਸ ਲੋਟ ਹੈ, ਬਟ ਆਪਾਂ ਇਹਨੂੰ ਕੀ ਹੈ, ਲੰਬ ਚੱਕਰੀ ਬੇਲਣ ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਇਹ ਸਿੱਧੇ ਲੋਟ ਨਹੀਂ ਹੈਗਾ, ਇਹ ਪੂਰੇ 90 ਡਿਗਰੀ ਦੇ ਕੋਣ ਤੇ ਨਹੀਂ ਹੈਗਾ। 90 ਡਿਗਰੀ ਦੇ ਜੇ ਕੋਣ ਤੇ ਹੋਊਗਾ ਤਾਂ ਬਣਦਾ। ਇਹ ਕੀ ਹੈ, ਟੇਢੇ ਲੋਟ ਹੈ, ਤਾਂ ਆਪਾਂ ਇਹਨੂੰ ਕੀ ਹੈ, ਆਪਾਂ ਇਹਨੂੰ ਲੰਬ ਚੱਕਰੀ ਵੇਲਣ ਨਹੀਂ ਕਹਿ ਸਕਦੇ। ਕਹਿੰਦਾ ਨਿਰਸੰਦੇਹ ਬਿਨਾਂ ਸ਼ੱਕ ਜੇਕਰ ਵੇਲਣ ਦਾ ਆਧਾਰ ਚੱਕਰਾਕਾਰ ਨਾ ਹੋਵੇ, ਜਿਵੇਂ ਕਿ ਚਿੱਤਰ 7.20 ਵਿੱਚ ਦਿਖਾਇਆ ਗਿਆ, ਤਾਂ ਵੀ ਅਸੀਂ ਇਸ ਨੂੰ ਲੰਬ ਚੱਕਰੀ ਵੇਲਣ ਨਹੀਂ ਕਹਿ ਸਕਦੇ। ਹੁਣ ਆਹ ਦੂਜਾ ਦੇਖੋ ਡਾਇਗਰਾਮ, ਇਹਦੀ ਪ੍ਰੋਪਰਲੀ ਸ਼ੇਪ ਹੈ ਜਿਹੜੀ ਗੋਲਾਕਾਰ ਨਹੀਂ ਹੈਗੀ, ਭਾਵੇਂ ਦੇਖੋ ਇੱਥੇ ਨਾ 90 ਡਿਗਰੀ ਦਾ ਕੋਣ ਬਣਾਉਣਾ ਹੈ, ਫਿਰ ਵੀ ਆਪਾਂ ਕੀ ਹੈਗਾ, ਇਹਨੂੰ ਕੀ ਹੈ, ਲੰਬ ਚੱਕਰੀ ਜਿਹੜਾ ਬੇਲਣ ਉਹ ਨਹੀਂ ਕਹਿ ਸਕਦੇ। ਕਹਿਣ ਦਾ ਮਤਲਬ ਲੰਬ ਚੱਕਰੀ ਜਿਹੜਾ ਬੇਲਣ ਹੈ ਜਾਂ ਇਕੱਲਾ ਵੇਲਣ ਕਹਿ ਲਓ ਜੀ, ਕੀ ਹੋਣਾ ਚਾਹੀਦਾ, ਨੀਚੋਂ ਤਾਂ ਜਿਹੜੇ ਮਤਲਬ ਗੋਲਾਕਾਰ ਸ਼ੇਪ ਹੋਣੀ ਚਾਹੀਦੀ ਹੈ ਤੇ ਉਹ 90 ਡਿਗਰੀ ਦੇ ਪੂਰੇ ਤੇ ਕੀ ਹੈਗਾ, ਖੜਿਆ ਹੋਣਾ ਚਾਹੀਦਾ ਜੇ ਉਹਨੂੰ ਉਹ ਕੀ ਹੁੰਦਾ, ਆਪਣਾ ਵੇਲਣ ਹੁੰਦਾ ਹੈ। ਨੈਕਸਟ ਦੇਖੋ ਜੀ, ਇੱਥੇ ਟਿੱਪਣੀ ਦੇਖੋ ਵਿਸ਼ੇਸ਼ ਕੀ ਲਿਖੀ ਹੋਈ ਹੈ। ਕਹਿੰਦਾ ਇੱਥੇ ਅਸੀਂ ਸਿਰਫ ਲੰਬ ਚੱਕਰੀ ਵੇਲਣ ਦਾ ਹੀ ਅਧਿਐਨ ਕਰਾਂਗੇ ਜਦੋਂ ਤੱਕ ਕਿਹਾ ਨਾ ਜਾਵੇ ਵੇਲਣ ਤੋਂ ਸਾਡਾ ਭਾਵ ਲੰਬ ਚੱਕਰੀ ਵੇਲਣ। ਠੀਕ ਹੈ ਜੀ, ਕਹਿਣ ਦਾ ਮਤਲਬ ਜਦ ਤੱਕ ਕਿਹਾ ਨਾ ਜਾਵੇ ਆਪਾਂ ਵੇਲਣ ਨੂੰ ਕੀ ਸਮਝਾਂਗੇ, ਆਪਾਂ ਲੰਬ ਚੱਕਰੀ ਵੇਲਣ ਹੀ ਸਮਝਾਂਗੇ। ਕਹਿੰਦਾ ਹੁਣ ਅਸੀਂ ਜੇਕਰ ਕਿਸੇ ਵੇਲਣ ਨੂੰ ਰੰਗੀਨ ਕਾਗਜ਼ ਨਾਲ ਢੱਕਣਾ ਹੋਵੇ ਤਾਂ ਸਾਨੂੰ ਕਾਗਜ਼ ਦੀ ਘੱਟੋ ਘੱਟ ਮਾਤਰਾ ਕਿਵੇਂ ਕਰ ਸਕਾਂਗੇ? ਪਹਿਲਾਂ ਕਾਗਜ਼ ਦੀ ਆਇਤਾਕਾਰ ਸੀਟ ਅਜਿਹੀ ਲਵੋ ਜਿਸ ਦੀ ਲੰਬਾਈ ਇਸ ਤਰ੍ਹਾਂ ਹੋਵੇ ਕਿ ਕਾਗਜ਼ ਵੇਲਣ ਦੇ ਚਾਰੋਂ ਤਰਫ ਇੱਕ ਵਾਰ ਘੁੰਮ ਜਾਵੇ ਅਤੇ ਉਸ ਦੀ ਚੌੜਾਈ ਵੇਲਣ ਦੀ ਉਚਾਈ ਦੇ ਬਰਾਬਰ ਹੋਵੇ, ਜਿਵੇਂ ਕਿ ਨੀਚੇ ਡਾਇਗਰਾਮ ਦੇਖੋ ਜੀ, ਆਹ ਨੀਚੇ ਦੇਖੋ, ਆਪਾਂ ਨੇ ਇੱਕ ਮਤਲਬ ਸ਼ੀਟ ਲਈ ਜਾਂ ਕਾਗਜ਼ ਲਿਆ ਜਿਹੜਾ ਇਸ ਲੋਟ ਲਿਆ ਵੀ ਜਦੋਂ ਆਪਾਂ ਇਹਨੂੰ ਫੋਲਡ ਕਰਦੇ ਹਾਂ ਜਾਂ ਮੋੜਦੇ ਹਾਂ ਤਾਂ ਆਪਾਂ ਨੂੰ ਕੀ ਪੂਰਾ Cylinder ਦੇ ਰੂਪ ਵਿੱਚ ਐਂ ਬਣੇ। ਕਹਿਣ ਦਾ ਮਤਲਬ ਇਸ ਜਿਹੜਾ ਪੇਜ ਹੈ ਜੀ, ਇਹਨੂੰ ਆਪਾਂ ਇਸ ਲੋਟ ਕੱਟਿਆ ਵੀ ਕੀ ਹੈ, ਜਦੋਂ ਆਪਾਂ ਇਹਨੂੰ ਮੋੜੀਏ ਤਾਂ ਆਪਣੇ ਕੋਲੇ ਆਹ Cylinder ਬਣ ਗਿਆ ਜੀ। ਕਹਿੰਦਾ ਇਸ ਸ਼ੀਟ ਦਾ ਖੇਤਰਫਲ ਸਾਨੂੰ ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਦੇਵੇਗਾ। ਜਿਹੜੀ ਇਹ ਸ਼ੀਟ ਹੈ ਜੀ, ਇਹ ਆਪਾਂ ਨੂੰ ਕੀ ਹੈ, ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਦੇਵੇਗਾ। ਧਿਆਨ ਦਿਓ ਕਿ ਸ਼ੀਟ ਦੀ ਲੰਬਾਈ ਲੰਬ ਚੱਕਰੀ ਆਧਾਰ ਦੇ ਘੇਰੇ ਦੇ ਪਰਿਮਾਪ ਦੇ ਬਰਾਬਰ ਹੈ, ਜੋ ਕਿ 2 ਪਾਈ ਆਰ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਜਿਹੜੀ ਆਪਣੀ ਹੈ ਵੀ ਆਪਣੀ ਜਿਹੜੀ ਸ਼ੀਟ ਦੀ ਲੰਬਾਈ ਹੈ ਜੀ, ਐਲ ਆਹ ਲੰਬਾਈ ਹੈ, ਇਹ ਲੰਬਾਈ ਹੈ, ਇਹ ਕੀ ਹੈ, ਇਹ ਜਿਹੜਾ ਲੰਬ ਚੱਕਰੀ ਦੇ ਜਿਹੜੇ ਆਧਾਰ ਦਾ ਪਰਿਮਾਪ ਦੇ ਬਰਾਬਰ ਕੀ ਹੈ, ਆਪਾਂ ਨੂੰ ਕੀ ਹੈ ਵੀ ਬਰਾਬਰ ਹੈ, ਜਿਹੜਾ ਕੀ ਹੁੰਦਾ ਹੈ 2 ਪਾਈ ਆਰ। ਇਸ ਲਈ ਕਹਿੰਦਾ ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਕੀ ਹੁੰਦਾ ਹੈ? ਆਇਤਾਕਾਰ ਸ਼ੀਟ ਦਾ ਖੇਤਰਫਲ ਲੰਬਾਈ ਗੁਣਾ ਚੌੜਾਈ ਬਰਾਬਰ ਹੈ ਵੇਲਣ ਦੇ ਆਧਾਰ ਦਾ ਪਰਿਮਾਪ ਗੁਣਾ ਉਚਾਈ। ਕਹਿਣ ਦਾ ਮੀਨਿੰਗ ਕੀ ਹੋ ਗਿਆ ਜੀ? ਨੀਚੇ ਦੇਖੋ, ਆਪਣੇ ਦਾ ਵਿਆਹ ਬਣ ਗਿਆ, ਇਹ ਬਣ ਗਿਆ ਆਪਣੇ ਕੋਲੇ ਵੇਲਣ ਦੀ ਵਕਰ ਸਤ੍ਹਾ ਦਾ। ਇੰਪੋਰਟੈਂਟ ਇਹ ਹੈ, ਇਹ ਕੀ ਬਣ ਗਿਆ 2 ਪਾਈ ਆਰ ਐਚ, ਇਹ ਕੀ ਹੁੰਦਾ ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ।
ਜਿੱਥੇ ਕਹਿੰਦਾ ਆਰ ਵੇਲਣ ਦੇ ਆਧਾਰ ਦਾ ਵਿਆਸ ਅਰਧ ਵਿਆਸ ਹੈ ਤੇ ਐਚ ਉਸ ਦੀ ਉਚਾਈ ਹੈ। ਕਹਿਣ ਦਾ ਮਤਲਬ ਇਹ ਜਿਹੜਾ ਆਪਣਾ ਫਾਰਮੂਲਾ, ਇਹਦੇ ਵਿੱਚ ਆਰ ਤਾਂ ਕੀ ਹੋ ਗਿਆ? ਅਰਧ ਵਿਆਸ ਹੋ ਗਿਆ, ਐਚ ਕੀ ਹੋ ਗਈ? ਉਚਾਈ ਹੋ ਗਈ। ਟਿੱਪਣੀ ਕੀ ਲਿਖੀ ਹੋਈ ਹੈ ਜੀ? ਕਹਿੰਦਾ ਵੇਲਣ ਦੀ ਸਥਿਤੀ ਜਦੋਂ ਤੱਕ ਜਾਂ ਫਿਰ ਕਿਹਾ ਨਾ ਜਾਵੇ ਵੇਲਣ ਦੇ ਅਰਧ ਵਿਆਸ ਤੋਂ ਸਾਡਾ ਭਾਵ ਉਸਦੇ ਚੱਕਰੀ ਆਧਾਰ ਦੇ ਅਰਧ ਵਿਆਸ ਤੋਂ ਹੈ। ਠੀਕ ਹੈ ਜੀ, ਜਦੋਂ ਤੱਕ ਆਪਾਂ ਨਾ ਕਿਹਾ ਜਾਵੇ, ਆਪਾਂ ਨੇ ਸਮਝਣਾ ਹੈ ਵੀ ਜਿਹੜਾ ਉਹ ਕੀ ਗੱਲ ਕਰ ਰਹੇ ਨੇ। ਜਦ ਆਪਾਂ Cylinder ਜਾਂ ਵੇਲਣ ਦੀ ਗੱਲ ਕਰਦੇ ਹਾਂ, ਚੱਕਰੀ ਆਧਾਰ ਦੇ ਅਰਧ ਵਿਆਸ ਦੀ ਗੱਲ ਕਰ ਰਹੇ ਹਾਂ। ਇਹ ਕਹਿਣ ਦਾ ਮੀਨਿੰਗ ਹੈ ਜੀ। ਨੈਕਸਟ ਦੇਖੋ ਜੀ, ਜੇਕਰ ਬੇਲਣ ਦੇ ਉੱਪਰਲੇ ਤੇ ਹੇਠਲੇ ਸਿਰਿਆਂ ਨੂੰ ਵੀ ਢੱਕਣਾ ਹੋਵੇ ਤਾਂ ਸਾਨੂੰ ਦੋ ਚੱਕਰਾਕਾਰ, ਅਸਲ ਵਿੱਚ ਚੱਕਰਾਕਾਰ ਖੇਤਰਫਲ ਦੀ ਹੋਰ ਲੋੜ ਪਵੇਗੀ। ਠੀਕ ਹੈ ਜੀ, ਕਹਿਣ ਦਾ ਮਤਲਬ ਦੇਖੋ ਆਪਾਂ ਸ਼ੇਪ ਫੋਲਡ ਦਾ ਕਰ ਲਿਆ ਸੀ, ਬਟ ਜਦੋਂ ਆਪਾਂ ਇਹਨਾਂ ਨੂੰ ਕਵਰ ਕਰਨਾ, ਜਿਵੇਂ ਆਹ ਸਰਕਲ ਵਾਲੇ ਦੋ ਦੋ ਨੀਚੇ, ਤਾਂ ਆਪਾਂ ਇਹਨਾਂ ਨੂੰ ਵੀ ਲੋੜ ਪੈਂਦੀ ਹੈ। ਤਾਂ ਕਹਿੰਦਾ ਜਿਨ੍ਹਾਂ ਵਿੱਚੋਂ ਹਰੇਕ ਦਾ ਅਰਧ ਵਿਆਸ r ਅਤੇ ਖੇਤਰਫਲ ਕੀ ਹੈ? 2 ਪਾਈ r square ਹੋਵੇਗਾ। ਕਹਿਣ ਦਾ ਮਤਲਬ ਹੈ ਆਪਾਂ ਚੱਕਰ ਦਾ ਪੜ੍ਹਿਆ ਨਾ ਪਿੱਛੇ, ਪਿਛਲੀ ਵੀਡੀਓ 'ਚ ਆਪਾਂ ਨੇ ਜਾਂ ਚੱਕਰ ਦਾ ਖੇਤਰਫਲ ਪੜ੍ਹਿਆ ਸੀ ਤਾਂ ਕੀ ਸੀਗਾ? ਪਾਈ r square. ਤਾਂ ਇਸ ਤੋਂ ਸਾਨੂੰ ਸੰਪੂਰਨ ਜਾਂ ਕੁੱਲ ਸਤ੍ਹਾ ਦਾ ਖੇਤਰਫਲ ਪ੍ਰਾਪਤ ਹੁੰਦਾ, ਜਿਹੜਾ ਹੁੰਦਾ ਹੀ ਆ। ਤਾਂ ਆਪਾਂ ਨੇ ਵਕਰ ਸਤ੍ਹਾ ਦਾ ਪੜ੍ਹਿਆ ਸੀ, ਇਹਦੇ ਵਿੱਚ ਆਪਾਂ ਨੇ ਜੋੜਤਾ ਜਿਹੜਾ ਉਹਨਾਂ ਦੇ ਜਿਹੜੇ ਦੋ ਆਪਾਂ ਨੇ ਉੱਪਰ ਤੇ ਨੀਚੇ ਲਗਾਏ ਨੇ, ਉਹਨਾਂ ਦਾ ਕੀ ਖੇਤਰਫਲ ਜੋੜਤਾ, ਤਾਂ ਆਪਣੇ ਕੋਲੇ ਕੀ ਬਣ ਗਿਆ ਜੀ? ਇਹ ਬਣ ਗਿਆ ਵੇਲਣ ਦੀ ਕੁੱਲ ਸਤ੍ਹਾ ਦਾ ਖੇਤਰਫਲ। ਉਹ ਕੀ ਹੁੰਦਾ ਹੈ? 2 ਪਾਈ r r plus h। ਇਹ ਕੀ ਬਣ ਗਿਆ ਆਪਣੇ ਕੋਲੇ? ਕੁੱਲ ਜਿਹੜੀ ਵੇਲਣ ਦੀ ਕੁੱਲ ਸਤ੍ਹਾ ਦਾ ਕੀ ਹੈ? ਖੇਤਰਫਲ ਬਣ ਗਿਆ। ਆਰ ਅਤੇ ਐਚ ਕਹਿੰਦਾ ਵੇਲਣ ਦੇ ਕ੍ਰਮਵਾਰ ਅਰਧ ਵਿਆਸ ਤੇ ਉਚਾਈਆਂ ਨੇ। ਕਹਿਣ ਦਾ ਮੀਨਿੰਗ ਹੈ, ਦੇਖੋ ਆਪਾਂ ਨੇ ਇੱਥੋਂ ਜਿਹੜਾ ਫਾਰਮੂਲਾ ਬਣਿਆ ਸੀ, ਜਾਂ ਤਾਂ ਆਪਣਾ ਹੈਗਾ ਸੀਗਾ ਵਕਰ ਸਤ੍ਹਾ ਦਾ, ਪਲੱਸ ਆਪਾਂ ਨੇ ਕਰਤਾ ਜਿਹੜੇ ਦੋ ਆਪਾਂ ਨੇ ਉੱਪਰ ਤੇ ਹੇਠਾਂ ਜਿਹੜਾ ਸਰਕਲਾਕਾਰ ਜਾਂ ਗੋਲਾਕਾਰ ਆਪਾਂ ਨੇ ਕੀ ਹੈ ਦੋ ਢੱਕਣ ਲਾਏ ਨੇ ਜੀ। ਤਾਂ ਕਹਿੰਦਾ ਇਹਨਾਂ ਦਾ ਆਪਾਂ ਜੋੜ ਕੇ ਦੇਖੋ, ਆਪਾਂ ਨੇ 2 ਪਾਈ r ਤਾਂ ਕਾਮਨ ਕੱਢ ਲਿਆ ਦੋਨਾਂ 'ਚ, ਤਾਂ r plus h ਰਹਿ ਗਿਆ ਜੀ। ਤਾਂ ਫਾਰਮੂਲਾ ਬਣ ਗਿਆ ਬੇਲਣ ਦੀ ਕੁੱਲ ਸਤਹੀ ਖੇਤਰਫਲ 2 ਪਾਈ r r plus h। ਆਹ ਸੀਗਾ ਦੇਖੋ ਜੀ ਅੱਜ ਦਾ ਆਪਣਾ ਟੌਪਿਕ। ਹੁਣ ਆਪਾਂ ਇਹਦੇ ਨਾਲ ਸੰਬੰਧਿਤ ਇੱਕ ਕੁਐਸਚਨ ਦੇਖਦੇ ਹਾਂ ਜੀ। ਕੁਐਸਚਨ ਦੇਖੋ ਜੀ, ਕਹਿੰਦਾ ਸਾਵਿਤਰੀ ਨੇ ਆਪਣੇ ਵਿਗਿਆਨ ਦੇ ਪ੍ਰੋਜੈਕਟ ਲਈ ਇੱਕ ਵੇਲਣਾਕਾਰ ਕਲੀਡੋਸਕੋਪ ਦਾ ਮਾਡਲ ਬਣਾਉਣਾ ਸੀ। ਕਹਿਣ ਦਾ ਮੀਨਿੰਗ ਜੇ ਜੀ ਇੱਧਰ ਦੇਖੋ, ਆਹ ਹੈ ਜੀ ਡਾਇਗਰਾਮ 'ਚ ਜਿਹੜਾ ਆਪਾਂ ਨੇ ਵੇਲਣਾਕਾਰ ਆਪਣੇ ਕੋਲੇ ਕਲੈਡੋਸਕੋਪ ਹੈ ਜੀ। ਕਹਿੰਦਾ ਉਹ ਇਸ ਕਲੈਡੋਸਕੋਪ ਦੀ ਵਕਰ ਸਤ੍ਹਾ ਬਣਾਉਣ ਲਈ ਚਾਰਟ ਕਾਗਜ਼, ਚਾਰਟ ਪੇਪਰ ਦਾ ਪ੍ਰਯੋਗ ਕਰਨਾ ਚਾਹੁੰਦੀ ਸੀ, ਜਿਵੇਂ ਚਿੱਤਰ ਆਪਣਾ ਦਿਖਾਇਆ ਗਿਆ ਹੈ। ਜੇਕਰ ਉਹ 25 ਸਮ ਲੰਬਾਈ ਤੇ 3.5 ਸਮ ਅਰਧ ਵਿਆਸ ਦਾ ਕਲੈਡੋਸਕੋਪ ਬਣਾਉਣਾ ਚਾਹੁੰਦੀ ਹੈ ਤਾਂ ਉਸ ਨੂੰ ਚਾਰਟ ਕਾਗਜ਼ ਦੇ ਕਿੰਨੇ ਖੇਤਰਫਲ ਦੀ ਲੋੜ ਪਵੇਗੀ? ਕਹਿਣ ਦਾ ਮਤਲਬ ਉਹ ਆਪਾਂ ਨੂੰ ਕੀ ਪੁੱਛ ਰਿਹਾ? ਉਹ ਆਪਾਂ ਨੂੰ ਕੀ ਹੈ, ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਪੁੱਛ ਰਿਹਾ। ਕਹਿਣ ਦਾ ਮੀਨਿੰਗ ਹੈ ਜੀ ਵੀ ਕਿੰਨਾ ਕਾਗਜ਼ ਕਿਉਂਕਿ ਚਾਹੀਦਾ ਆਪਾਂ ਨੂੰ ਉਹਦਾ ਖੇਤਰਫਲ, ਤਾਂ ਆਪਾਂ ਨੂੰ ਕੀ ਪੁੱਛ ਰਿਹਾ? ਉਹ ਪੁੱਛ ਰਿਹਾ ਆਪਾਂ ਨੂੰ ਵਕਰ ਸਤ੍ਹਾ ਦਾ ਖੇਤਰਫਲ। ਫਸਟ ਆਫ ਆਲ ਆਪਾਂ ਨੂੰ ਅਰਧ ਵਿਆਸ ਦੇ ਰੱਖਿਆ ਜੀ 3.5 ਸਮ, ਕਲੈਡੋਸਕੋਪ ਦੀ ਉਚਾਈ ਜਿਹਨੂੰ ਆਪਾਂ h ਮੰਨ ਲੈਂਦੇ ਆਂਗੇ, ਉਹ ਹੈਗੀ ਆਪਣੇ ਕੋਲ 25 ਸਮ। ਤਾਂ ਆਪਾਂ ਨੇ ਲੋੜੀਂਦੇ ਜਿਹੜੇ ਕਾਗਜ਼ ਜਾਂ ਜਿਹੜਾ ਕਾਗਜ਼ ਦਾ ਖੇਤਰਫਲ ਜਾਂ ਬੇਲਣ ਦੀ ਵਕਰ ਸਤ੍ਹਾ ਕਹਿ ਸਕਦੇ ਹਾਂ। ਖੇਤਰਫਲ ਕੀ ਹੁੰਦਾ? 2 ਪਾਈ ਆਰ ਐਚ। ਤਾਂ ਇਹਦੇ ਵਿੱਚ ਦੇਖੋ ਆਪਾਂ ਨੇ 2 ਜਿਹੜਾ ਪਾਈ ਦਾ ਮੁੱਲ ਹੈ 22/7, ਇਹਨਾਂ ਨੇ ਕਿਹਾ ਵੀ ਇਹੀ ਲੈਣਾ, ਆ ਲੈ ਲਿਆ। ਤੇ ਆਪਣੇ ਕੋਲੇ ਅਰਧ ਵਿਆਸ ਕਿੰਨਾ ਹੈ? 3.5, ਤੇ ਆਪਣੇ ਕੋਲੇ ਜਿਹੜੀ ਹਾਈਟ ਹੈ ਉਹ ਹੈਗੀ 25 ਸਮ। ਠੀਕ ਹੈ, ਤਾਂ ਕੱਟ ਕੇ ਦੇਖੋ ਆਪਾਂ ਜੇ ਕੱਟਾਂਗੇ ਤਾਂ ਆਪਣੇ ਕੋਲੇ ਆ ਜਾਊਗਾ, ਇੱਥੋਂ ਇਹ ਕੱਟਾਂਗੇ 0.5, ਫਿਰ ਆਪਾਂ ਦੇਖੋ ਇਹਨੂੰ 5 ਨੂੰ ਕੀ ਹੈਗਾ, 5 ਨੂੰ ਆਪਾਂ ਬਣਾ ਲਿਆ ਜੀ 5/10, ਤਾਂ ਨੀਚੇ ਇਹਦੇ ਨਾਲ ਇਹ ਕੱਟ ਜੂਗਾ, 5 ਆ ਜੂਗਾ, 5 ਤੇ ਆਪਾਂ ਇਹਨੂੰ ਕੱਟ ਤਾਂ 5 5 25, ਤਾਂ 25 ਨਾਲ ਆਪਾਂ ਜਦ ਗੁਣਾ ਕਰਾਂਗੇ ਤਾਂ ਇਹ ਆਪਣੇ ਲਈ ਕੀ ਆ ਜਾਊਗਾ, ਮੈਂ ਤੁਹਾਨੂੰ ਦੁਬਾਰਾ ਦੁਬਾਰਾ ਦੱਸਦਾ ਹੀ ਇੱਥੇ ਕਰਕੇ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਵੇ। ਆਪਣੇ ਕੋਲੇ ਕੀ ਆਏਗਾ? ਆਪਣੇ ਕੋਲੇ ਇੰਨਾ ਆਇਆ ਨਾ 22/7 ਗੁਣਾ 3.25। ਠੀਕ ਹੈ ਜੀ। ਫਸਟ ਆਫ ਆਲ ਆਪਾਂ ਨੇ ਕੀ ਹੈਗਾ, ਫਸਟ ਆਫ ਆਲ ਤੁਸੀਂ 35 ਹੀ ਬਣਾ ਲਓ ਇਹਨੂੰ, ਇੱਕ ਬਟਾ ਉਹ ਛੱਡ ਦਿਓ, ਇਹਨੂੰ ਬਣਾ ਲਓ ਤੁਸੀਂ 2 ਗੁਣਾ 22/7 ਗੁਣਾ ਇਹਨੂੰ 35/10 ਬਣਾ ਲਓ, ਹੁਣ ਕੱਟਣਾ ਆਸਾਨ ਹੋ ਜਾਊਗਾ। 25 ਦੇਖੋ ਜਦੋਂ ਆਪਾਂ ਕੱਟਾਂਗੇ 5 7 35, ਇਹ ਕੱਟ ਜੂਗਾ 5, 5 ਦੂਣੀ 10, ਇਹ ਆ ਜਾਊਗਾ ਆਪਣੇ ਕੋਲੇ 2 ਨਾਲ 2 ਕੱਟ ਗਿਆ। ਹੁਣ ਆਪਣੇ ਕੋਲੇ y ਗੁਣਾ 25 ਰਹਿ ਗਿਆ ਜੀ। ਜਦੋਂ ਆਪਾਂ ਇਹਨਾਂ ਦੀ ਗੁਣਾ ਕਰਾਂਗੇ ਤਾਂ ਆਪਣੇ ਕੋਲੇ ਆਨਸਰ ਆ ਜਾਊਗਾ 550 ਸਮ ਸਕੁਅਰ, ਇਹ ਬਣ ਗਿਆ ਆਪਣੇ ਕੋਲੇ n। ਇਹਦਾ ਮੈਂ ਤੁਹਾਨੂੰ ਸਮਝਾ ਰਿਹਾ, ਜੇ ਤੁਹਾਨੂੰ ਪੇਪਰਾਂ 'ਚ ਆ ਜਾਏ ਜੀ ਤਾਂ ਤੁਸੀਂ ਇਹ ਸਾਰਾ ਕੁਝ ਮਾਈਂਡ 'ਚ ਹੀ ਕਰਨਾ। ਜਦੋਂ ਤੁਹਾਨੂੰ ਫਾਰਮੂਲੇ ਪਤਾ ਹੋਣਗੇ ਜਾਂ ਰੱਟੇ ਹੋਣਗੇ ਤਾਂ ਕੀ ਹੈ, ਮਤਲਬ ਕਹਿਣ ਦਾ ਮਤਲਬ ਇਹੋ ਜਿਹੇ ਜਿਹੜੇ ਸਵਾਲ ਨੇ ਉਹ ਕੀ ਹੈ 2 ਮਿੰਟਾਂ ਦਾ ਨਿਕਲਣ ਵਾਲਾ ਸਵਾਲ ਹੈ ਜੀ। ਇਹ ਤਾਂ ਮੈਂ ਤੁਹਾਨੂੰ ਕੀ ਹੈ ਪੂਰਾ ਪ੍ਰੋਪਰਲੀ ਵੇ ਨਾਲ ਕਰਕੇ ਦਿਖਾਇਆ ਹੈਗੀ ਜੀ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਇਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਤੁਸੀਂ ਮੇਰੇ ਟੈਲੀਗ੍ਰਾਮ ਜ਼ਰੂਰ ਜੁਆਇਨ ਕਰੋ ਜੀ। ਸੋ ਜੇ ਕਲਾਸ ਵਧੀਆ ਲੱਗੇ ਤਾਂ ਕਲਾਸ ਨੂੰ ਜ਼ਰੂਰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਇੰਨਾ ਹੀ ਸ਼ਬਦ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।